ਤੁਸੀਂ ਜੁੜੇ ਹੋ Virasat ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਰਾਜਵਿੰਦਰ ਕੌਰ। ਅੱਜ ਆਪਾਂ ਗੱਲਬਾਤ ਕਰਾਂਗੇ ਪਰਾਂਦੇ ਬਾਰੇ। ਕਿਸੇ ਸ਼ਾਇਰ ਨੇ ਲਿਖਿਆ ਸੀ ਕਿ ਕਾਲੀ ਤੇਰੀ ਗੁੱਤ ਤੇ pranda ਤੇਰਾ ਲਾਲ ਨੀ, ਰੂਪ ਦੀਏ ਰਾਣੀਏ ਪਰਾਂਦੇ ਨੂੰ ਸੰਭਾਲ ਨੀ। ਮੁਟਿਆਰ ਤੇ ਪਰਾਂਦੇ ਦਾ ਰਿਸ਼ਤਾ ਬੜਾ ਗੂੜਾ ਤੇ ਗਹਿਰਾ ਏ। ਪਰਾਂਦੇ ਤੇ ਗੁੱਤ ਦੇ ਰਿਸ਼ਤੇ ਨੂੰ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ। ਬੇਸ਼ੱਕ ਵਰਤਮਾਨ ਸਮੇਂ ਦੀ ਗੱਲ ਕਰੀਏ ਤਾਂ ਪਰਾਂਦੇ ਦੀ ਉਹ ਅਹਿਮੀਅਤ ਨਹੀਂ ਰਹੀ ਆ, ਪਰ ਇੱਕ ਸਮਾਂ ਸੀ ਜਦ ਹਰ ਮੁਟਿਆਰ ਆਪਣੀ ਲੰਬੀ ਗੁੱਤ ਦੇ ਨਾਲ pranda ਪਾਉਂਦੀ ਸੀ, pranda ਸਜਾਉਂਦੀ ਸੀ ਤੇ ਉਸ ਸਮੇਂ ਪਰਾਂਦੇ ਨੂੰ ਤੋਹਫੇ ਦੇ ਰੂਪ ਵਿੱਚ ਵੀ ਭੇਟ ਕੀਤਾ ਜਾਂਦਾ ਸੀ। ਤੇ ਬਹੁਤ ਸਾਰੀਆਂ ਬੋਲੀਆਂ ਤੇ ਲੋਕ ਗੀਤਾਂ ਦੇ ਵਿੱਚ ਵੀ ਪਰਾਂਦੇ ਦਾ ਜ਼ਿਕਰ ਆਉਂਦਾ ਏ, ਜਿਵੇਂ ਬਾਬਲੇ ਨੇ ਵਰ ਟੋਰਿਆ ਮੇਰੀ ਗੁੱਤ ਦੇ ਪਰਾਂਦੇ ਨਾਲੋਂ ਛੋਟਾ। ਉਸ ਸਮੇਂ ਪਰਾਂਦੇ ਦੀ ਖੂਬ ਚੜ੍ਹਤ ਸੀ ਤੇ ਹਰ ਮੁਟਿਆਰ ਦਾ ਪਰਾਂਦੇ ਦੇ ਨਾਲ ਖਾਸ ਲਗਾਓ ਹੁੰਦਾ ਸੀ। ਪੰਜਾਬਣਾਂ ਦੇ ਰੂਪ ਰੰਗ ਨੂੰ ਚਾਰ ਚੰਦ ਲਾਉਂਦਾ ਸੀ pranda ਤੇ ਸਾਡੇ ਸਮਾਜ ਦੇ ਵਿੱਚ ਲਾਲ ਜਾਂ ਸੂਹੇ ਰੰਗ ਦੇ ਪਰਾਂਦੇ ਦਾ ਜ਼ਿਆਦਾ ਰਿਵਾਜ ਰਿਹਾ। ਦਾਜ ਦੇ ਵਿੱਚ ਮੇਕਅਪ ਦੇ ਸਮਾਨ ਦੇ ਨਾਲ pranda ਦਿੱਤਾ ਜਾਂਦਾ ਸੀ। ਅੱਜ ਵੀ ਵਿਆਹ ਸ਼ਾਦੀਆਂ ਤੇ ਖਾਸ ਕਰਕੇ ਜਾਗੋ ਵਾਲੇ ਦਿਨ ਪੰਜਾਬੀ ਸੂਟਾਂ ਦੇ ਨਾਲ ਮੁਟਿਆਰਾਂ ਪਰਾਂਦੇ ਪਾਉਂਦੀਆਂ ਨੇ। ਸਾਡੇ ਪੰਜਾਬੀ ਸ਼ਾਇਰਾਂ ਨੇ ਵੀ ਲਾਲ ਰੰਗ ਦੇ ਪਰਾਂਦੇ ਦਾ ਖੂਬ ਜ਼ਿਕਰ ਕੀਤਾ ਏ। ਕਾਲੀ ਤੇਰੀ ਗੁੱਤ ਤੇ pranda ਤੇਰਾ ਲਾਲ ਨੀ, ਰੂਪ ਦੀਏ ਰਾਣੀਏ ਪਰਾਂਦੇ ਨੂੰ ਸੰਭਾਲ ਨੀ। ਬੇਸ਼ੱਕ ਅੱਜ ਦੀ ਦੌੜ ਭੱਜ ਤੇ ਮਸ਼ੀਨੀ ਯੁੱਗ ਦੇ ਵਿੱਚ ਉਲਝੀਆਂ ਮੁਟਿਆਰਾਂ ਨੇ ਕਿਤੇ ਨਾ ਕਿਤੇ ਗੁੱਤਾਂ ਤੇ ਪਰਾਂਦਿਆਂ ਤੋਂ ਕਿਨਾਰਾ ਕਰ ਲਿਆ ਏ। ਔਰ ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਪੱਛਮੀ ਸੱਭਿਅਤਾ ਵੀ ਇਸ ਲਈ ਕਾਫੀ ਹੱਦ ਤੱਕ ਜ਼ਿੰਮੇਵਾਰ ਆ, ਕਿਉਂਕਿ ਪੱਛਮੀ ਸੱਭਿਅਤਾ ਦੇ ਪ੍ਰਭਾਵ ਦੇ ਕਾਰਨ ਹੀ ਮੁਟਿਆਰਾਂ ਨੇ ਅੱਜ ਪਰਾਂਦਿਆਂ ਤੇ ਗੁੱਤਾਂ ਤੋਂ ਕਿਨਾਰਾ ਕਰ ਲਿਆ ਤੇ ਉਸ ਦੀ ਜਗ੍ਹਾ ਤੇ ਕਟਿੰਗ ਕਰਵਾ ਕੇ ਜਾਂ ਤਾਂ ਪੋਨੀਆਂ ਰਹਿ ਗਈਆਂ ਨੇ ਤੇ ਜਾਂ ਮੇਮਾਂ ਵਾਂਗ ਪਟੇ ਰੱਖ ਲਏ ਨੇ। ਭਾਵੇਂ pranda ਅੱਜ ਬੀਤੇ ਸਮੇਂ ਦੀ ਕਹਾਣੀ ਬਣ ਚੁੱਕਾ ਏ, ਪਰ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਵਿੱਚ ਹੋਣ ਵਾਲੇ ਸਮਾਗਮਾਂ ਦੌਰਾਨ ਹਰ ਮੁਟਿਆਰ ਦੀ ਗੁੱਤ ਦੇ ਉੱਪਰ pranda ਸਜਿਆ ਹੋਇਆ ਦਿਖਾਈ ਦਿੰਦਾ ਹੈ। ਸੋਹਣੀ ਸੁਨੱਖੀ ਉੱਚੀ ਲੰਮੀ ਮੁਟਿਆਰ ਜਦੋਂ ਆਪਣੀ ਕਾਲੀ ਗੁੱਤ ਦੇ ਨਾਲ ਲਾਲ pranda ਸਜਾ ਲੈਂਦੀ ਹੈ ਤਾਂ ਸਾਰੀ ਕਾਇਨਾਤ ਨਸ਼ਿਆ ਜਾਂਦੀ ਹੈ। ਤੇ ਕਿਸੇ ਸ਼ਾਇਰ ਨੇ ਵੀ ਖੂਬ ਕਿਹਾ ਏ, ਨੀ ਤੇਰਾ ਲਾਲ pranda ਹਾਏ ਨੀ ਹਾਏ ਨੀ ਦਿਲ ਲੁੱਟਦਾ ਜਾਂਦਾ। ਪਰਾਂਦੇ ਦਾ ਜ਼ਿਕਰ ਲੋਕ ਗੀਤਾਂ ਤੇ ਲੋਕ ਬੋਲੀਆਂ ਦੇ ਵਿੱਚ ਵੀ ਮਿਲਦਾ ਹੈ। ਜੇਕਰ ਪਟਿਆਲੇ ਸ਼ਹਿਰ ਦੀ ਗੱਲ ਕੀਤੀ ਜਾਵੇ ਤਾਂ ਪਟਿਆਲਾ ਸ਼ਹਿਰ ਪਰਾਂਦਿਆਂ ਦੇ ਲਈ ਬਹੁਤ ਜ਼ਿਆਦਾ ਮਸ਼ਹੂਰ ਹੈ, ਕਿਉਂਕਿ ਉੱਥੇ ਬੜੇ ਹੀ ਸੋਹਣੇ ਤੇ ਵਧੀਆ ਕਿਸਮ ਦੇ ਪਰਾਂਦੇ ਮਿਲਦੇ ਨੇ। ਪਰ ਅੱਜ ਕੱਲ੍ਹ ਅੰਮ੍ਰਿਤਸਰ, ਜਲੰਧਰ, ਲੁਧਿਆਣਾ ਤੇ ਹੋਰ ਕਈ ਸ਼ਹਿਰਾਂ ਦੇ ਵਿੱਚ ਵੀ ਪਰਾਂਦੇ ਆਮ ਹੀ ਮਿਲਣ ਲੱਗੇ ਨੇ। ਜੇਕਰ ਪਹਿਲਾਂ ਪਹਿਲ ਗੱਲ ਕੀਤੀ ਜਾਵੇ ਤਾਂ ਮੁਟਿਆਰਾਂ ਖੁਦ ਹੱਥਾਂ ਦੇ ਨਾਲ ਪਰਾਂਦੇ ਬਣਾਉਂਦੀਆਂ ਸੀ, ਉਸ ਨੂੰ ਤਿਆਰ ਕੀਤਾ ਜਾਂਦਾ ਸੀ, ਪਰ ਅੱਜ ਬਣੇ ਬਣਾਏ ਦੁਕਾਨਾਂ ਦੇ ਉੱਤੋਂ ਪਰਾਂਦੇ ਵੀ ਮਿਲ ਜਾਂਦੇ ਨੇ। Pranda ਪੰਜਾਬੀ ਮੁਟਿਆਰ ਵਾਲਾਂ ਦੇ ਸ਼ਿੰਗਾਰ ਤੇ ਵਾਲਾਂ ਦੀ ਸਾਂਭ ਦੇ ਲਈ ਪਾਉਂਦੀ ਸੀ। ਇਸ ਨੂੰ ਪਰਾਂਦੀ ਵੀ ਕਹਿ ਦਿੰਦੇ ਨੇ। ਪਰਾਂਦੇ ਨੂੰ ਵੱਖ-ਵੱਖ ਰੰਗਾਂ ਦੇ ਰੇਸ਼ਮੀ ਤੇ ਸੂਤੀ ਧਾਗਿਆਂ ਦੇ ਨਾਲ ਬਣਾਇਆ ਜਾਂਦਾ ਹੈ ਤੇ ਇਸ ਨੂੰ ਸ਼ਿੰਗਾਰਨ ਦੇ ਲਈ ਇਸ ਦੇ ਵਿੱਚ ਸ਼ੀਸ਼ੇ ਤੇ ਮੋਤੀ ਵੀ ਲਗਾਏ ਜਾਂਦੇ ਨੇ। ਬੇਸ਼ੱਕ ਅੱਜ ਇਹ ਦੁਕਾਨਾਂ ਤੋਂ ਵੀ ਮਿਲਦਾ ਹੈ, ਪਰ ਪਹਿਲਾਂ ਪਹਿਲ ਮੁਟਿਆਰਾਂ ਵੱਲੋਂ ਸ਼ੌਂਕ ਤੇ ਚਾਅ ਦੇ ਨਾਲ ਆਪਣੇ ਹੱਥੀਂ ਪਰਾਂਦਿਆਂ ਨੂੰ ਬਣਾਇਆ ਜਾਂਦਾ ਸੀ।
ਪਰ ਅੱਜ ਨਾ ਤਾਂ ਕਿਸੇ ਕੋਲ pranda ਹੱਥ ਨਾਲ ਬਣਾਉਣ ਦਾ ਟਾਈਮ ਹੈ ਤੇ ਨਾ ਹੀ ਪਾਉਣ ਦਾ ਟਾਈਮ ਹੈ। ਸਮੇਂ ਦੇ ਅਨੁਸਾਰ, ਫੈਸ਼ਨ ਦੇ ਅਨੁਸਾਰ ਸਭ ਕੁਝ ਬਦਲ ਗਿਆ। ਅੱਜ pranda ਸਿਰਫ ਵਿਆਹ ਸ਼ਾਦੀਆਂ 'ਤੇ ਦੇਖਣ ਨੂੰ ਹੀ ਮਿਲਦਾ। ਜਦੋਂ ਵੀ ਕਿਤੇ ਜਾਗੋ ਦਾ ਕੋਈ ਸਮਾਰੋਹ ਹੁੰਦਾ ਹੈ, ਜਾਗੋ ਘਰ ਦੇ ਵਿੱਚ ਕੱਢੀ ਜਾਂਦੀ ਹੈ, ਤਾਂ ਉਸ ਸਮੇਂ ਮੁਟਿਆਰਾਂ pranda ਜ਼ਰੂਰ ਪਹਿਨਦੀਆਂ ਨੇ, ਪਰ ਆਮ ਜ਼ਿੰਦਗੀ ਦੇ ਵਿੱਚ pranda ਜੋ ਸਾਡੀ ਲਾਈਫ ਦੇ ਵਿੱਚੋਂ ਕਿਤੇ ਨਾ ਕਿਤੇ ਮਨਫੀ ਹੋ ਚੁੱਕਾ ਹੈ। ਬਦਲਦੇ ਸਮੇਂ ਦੇ ਨਾਲ ਸਾਡਾ ਸੱਭਿਆਚਾਰ, ਸਾਡਾ ਰੀਤੀ ਰਿਵਾਜ, ਸਾਡੇ ਫੈਸ਼ਨ ਬਹੁਤ ਕੁਝ ਬਦਲਦਾ ਆ ਰਿਹਾ ਅਤੇ ਹੌਲੀ ਹੌਲੀ ਸਮੇਂ ਦੇ ਬਦਲਾਅ ਦੇ ਨਾਲ pranda ਵੀ ਹੁਣ ਕਿਤੇ ਨਾ ਕਿਤੇ ਅਲੋਪ ਹੋ ਚੁੱਕਾ ਹੈ।